ਦੋਸ਼ੀਆਂ ਵੱਲੋਂ ਜੋ ਦਰਖਾਸਤ ਦਿੱਤੀ ਗਈ ਸੀ ਡਿਸਚਾਰਜ ਕਰਨ ਦੀ, ਉਹ ਤੇ ਬਹਿਸ ਲਈ ਆਪਾਂ ਨੂੰ ਜਿਹੜਾ ਹੈਗਾ ਸਤਾਈ ਤਰੀਕ ਦਾ ਤੱਕ ਆਪਾਂ ਉਹਦੀ ਬਹਿਸ ਕਰਨੀ ਹੈ। ਤਾਂ ਅਗਲੀ ਜਿਹੜੀ ਹੈਗੀ ਸਾਡੀ ਪੰਜ ਮਾਰਚ, ਪੰਜ ਚਾਰ, ਪੰਜ ਅਪ੍ਰੈਲ ਦੀ ਅਗਲੀ ਜਿਹੜੀ ਐਪਲੀਕੇਸ਼ਨ
ਆਪਣੀ ਆ- ਆਪਣੀ ਕੋਰਟ ਦੇ ਹੁਕਮਾਂ ਤੇ ਲਾ ਲਓ ਵੀ ਸਟੇਟਸ ਰਿਪੋਰਟ ਹਲੇ ਤੱਕ ਨਹੀਂ ਦਿੱਤੀ। ਮੈਂ ਅੱਠਵੇਂ ਮਹੀਨੇ ਦਾ ਫਿਰਦਾ ਸਟੇਟਸ ਰਿਪੋਰਟ ਪਿੱਛੇ ਵੀ ਸਾਨੂੰ ਤੁਸੀਂ ਜੋਗਿੰਦਰ ਪਟਿਆਲ ਦੇ ਅਹ, ਜਿਹੜੀ ਜਿਹੜੀ ਇੰਟਰਵਿਊ ਆ ਉਹਨਾਂ ਤੋਂ ਐਫੀਡੈਵਿਟ ਲੈ ਕੇ ਦੇ ਦਿਓ, ਸਾਨੂੰ ਹਲੇ ਤੱਕ ਮਿਲਿਆ ਨਹੀਂ ਕਾਕੇ। ਤੇ ਜੇ ਜ- ਅਹ, ਰਤੇਸ਼ ਲੱਖੀ ਦੇ ਨਾਲ ਬ- ਗੋਲਡੀ ਬਰਾੜ ਦੀ ਹੋ ਜਾਂਦੀ ਹੈ ਤਾਂ ਉਹ ਤੋਂ ਉਹਦਾ ਐਫੀਡੈਵਿਟ ਸਾਡੇ ਕੋਲ ਚਲਾਨ ਨਾਲ ਲੱਗਿਆ ਹੋਇਆ ਹੈ। ਜੇ ਉਹ ਤੋਂ ਉਹਨੇ ਵੀ ਇੰਟਰਵਿਊ ਕੀਤੀ, ਇਹਨੇ ਵੀ ਇੰਟਰਵਿਊ ਕੀਤੀ, ਉਹਦਾ ਲੱਗ ਗਿਆ, ਇਹਦਾ ਕਿਉਂ ਨਹੀਂ ਲੱਗਦਾ? ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਸਰਕਾਰ ਨੂੰ, ਸਰਕਾਰ ਲਾਰੈਂਸ ਦੇ ਹੱਕ ਦੇ ਵਿੱਚ ਕਿਉਂ ਜਾ ਰਹੀ ਹੈ, ਉਹਨੂੰ ਬਚਾਉਣਾ ਕਿਉਂ ਚਾਹੁੰਦੇ ਹੈ? ਜੇ ਜੇ ਤੁਸੀਂ ਨਹੀਂ ਸਾਡਾ ਸਾਡੇ ਨਾਲ ਕੋਆਪਰੇਟ ਕਰੋਗੇ ਤਾਂ ਓਬਵੀਅਸ ਹੈ ਵੀ ਉਹ ਜਿਹੜੇ ਦੋਸ਼ੀ ਨੇ ਉਹ ਹਾਈ ਕੋਰਟ ਜਾਣਗੇ, ਜ਼ਮਾਨਤਾਂ ਲੈ ਜਾਣਗੇ, ਜਦੋਂ ਸਾਡੇ ਚਾਰਜ ਫਰੇਮ ਹੀ ਨਹੀਂ ਹੋਣਗੇ ਤਾਂ।